ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ ਕਿ ਤਿੰਨ ਪਰਿਵਾਰ ਜਿਹੜੇ ਹੈ, ਉਹਨਾਂ ਨੇ ਬੜਾ ਸ਼ੋਰ ਸ਼ਰਾਬਾ ਮਚਾਇਆ ਹੋਇਆ, ਬੜਾ ਹੱਲਾ ਗੁੱਲਾ ਕੀਤਾ ਜੀ, ਜਿਹੜੀ ਸਾਡੀ ਕੁੜੀ ਆ ਉਹਦੇ ਨਾਲ ਬਲਾਤਕਾਰ ਕੀਤਾ ਗਿਆ ਸਾਡੀਆਂ ਕੁੜੀਆਂ ਦੇ ਨਾਲ, ਤੇ ਉਸ ਤੋਂ ਬਾਅਦ ਅੰਮ੍ਰਿਤਪਾਲ ਮਹਿਰੋਂ ਨੇ ਤੇ ਉਹਦੇ ਸਾਥੀਆਂ ਨੇ ਉਹਨਾਂ ਨੂੰ ਮਾਰਿਆ ਵਾ। ਇਹ ਤਿੰਨ ਪਰਿਵਾਰ ਕਿਹੜੇ ਹੈ? ਤੇ ਨਾਲ ਹੀ ਨਾਲ ਆਪਾਂ ਦੇਖਾਂਗੇ ਕਿ ਜਿਹੜੇ ਸਿੰਘਾਂ ਸਰਦਾਰਾਂ ਦੀ ਖਾਲਸਾ ਫੌਜ ਜਿਹੜੀ ਹੈ, ਉਹ Amritpal Singh Mahron ਦੇ ਹੱਕ ਦੇ ਵਿੱਚ ਆ ਗਈ ਹੈ, ਤੇ ਜਿਹੜੀ ਆਪਣੀ ਸਿੰਘ ਸਰਦਾਰਾਂ ਦੀ ਖਾਲਸਾ ਜਿਹੜੀ ਫੌਜ ਹੈ, ਉਹ ਕੀ ਕਹਿੰਦੀ ਪਈ ਹੈ, ਇਹ ਵੀ ਆਪਾਂ ਅੱਜ ਦੀ ਵੀਡੀਓ 'ਚ ਜਾਣਦੇ ਹਾਂ। ਪਹਿਲਾਂ ਆਪਾਂ ਚੱਲ ਕੇ ਦੇਖ ਲੈਣਾ ਅੱਜ ਦੀ ਵੀਡੀਓ, ਫਿਰ ਕਰਨੇ ਇਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੰਮ੍ਰਿਤਪਾਲ ਸਿੰਘ ਤੇ ਇੱਕ ਬਹੁਤ ਵੱਡੇ ਦੋਸ਼ ਲਾ ਦਿੱਤੇ ਨੇ, ਤਿੰਨ ਪਰਿਵਾਰ ਸਾਹਮਣੇ ਆ ਗਏ ਨੇ ਕਿ ਸਾਡੀ ਕੁੜੀ ਦੇ ਨਾਲ ਮਹਿਰੋਂ ਨੇ ਬਲਾਤਕਾਰ ਕਰ ਦਿੱਤਾ ਹੈ। ਔਰ ਇਹਦਾ ਤੁਹਾਨੂੰ ਮੈਂ ਇੱਕ ਵੀਡੀਓ ਦਿਖਾਉਣ ਜਾ ਰਿਹਾ। ਦੂਜੇ ਪਾਸੇ ਖਾਲਸਾ ਫੌਜ ਡਟ ਗਈ ਹੈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ, ਕਿਉਂਕਿ Amritpal Singh Mahron ਅਕਸਰ ਸਾਰਾ ਪੰਜਾਬ ਜਾਣਦਾ ਵੀ ਬਲਾਤਕਾਰ ਨਹੀਂ ਕਰ ਸਕਦਾ ਔਰ ਧੀਆਂ ਭੈਣਾਂ ਦੀਆਂ ਇੱਜ਼ਤਾਂ ਦੀ ਰਾਖੀ ਕਰਨ ਵਾਲਾ ਇਨਸਾਨ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਨਹੀਂ ਕਰਦਾ। ਔਰ ਇਹ ਪਰਿਵਾਰ ਇਲਜ਼ਾਮ ਲਾ ਰਿਹਾ, ਤਿੰਨ ਪਰਿਵਾਰ ਨੇ, ਕਹਿੰਦੇ ਸਾਡੀ ਕੁੜੀ ਦਾ ਰੇਪ ਕੀਤਾ ਮਹਿਰੋਂ ਨੇ। ਔਰ ਦੂਜੇ ਪਾਸੇ ਖਾਲਸਾ ਫੌਜ, ਖਾਲਸਾ ਫੌਜ ਡਟ ਗਈ ਹੈ, ਕਹਿੰਦੇ ਹੁਣ ਅਸੀਂ ਤਾਂ ਮਰਨਾ ਹੀ ਹੈ, ਸਾਡੀਆਂ ਘੋੜਿਆਂ ਦੇ ਉੱਤੇ ਕਾਠੀਆਂ ਕਸੀਆਂ ਪਈਆਂ ਨੇ, ਯਾਨੀ ਅਸੀਂ ਆਪਣੇ ਸਿਰ ਵਢਾ ਸਕਦੇ ਹਾਂ ਪਰ ਮਹਿਰੋਂ ਦੇ ਨਾਲ ਖੜਾਂਗੇ ਔਰ ਡਟ ਕੇ ਖੜਾਂਗੇ। ਜਿਹੜੇ ਲੋਕ ਚਾਹੇ ਜੋ ਮਰਜ਼ੀ ਵੀ ਹੈ, ਮਹਿਰੋਂ ਇਸ ਤਰ੍ਹਾਂ ਦਾ ਬੰਦਾ ਨਹੀਂ ਹੈਗਾ। ਇਹ ਖਾਲਸਾ ਫੌਜ ਵੱਲੋਂ ਨਿਰਪੱਖ ਗੱਲ ਕਹੀ ਗਈ ਹੈ। ਔਰ ਦੂਜੇ ਪਾਸੇ ਇਹ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ, ਜਿਹੜੇ ਕਿ ਉਹਨਾਂ ਦੇ ਉੱਤੇ ਐਲੀਗੇਸ਼ਨ ਲੱਗੇ ਕਿ ਉਹਨਾਂ ਨੇ ਕਮਲ ਕੌਰ ਦਾ ਕਤਲ ਕੀਤਾ ਔਰ ਦੋਵੇਂ ਸਾਥੀਆਂ ਦੇ ਉੱਤੇ ਉਹਨਾਂ ਤੇ ਦੋਸ਼ ਲੱਗੇ ਹੋਏ ਨੇ। ਔਰ ਵਿੱਚ ਹੀ ਹੁਣ ਬਹੁਤ ਸਾਰੇ ਲੋਕ ਵਿਰੋਧਤਾ ਕਰ ਰਹੇ ਨੇ। ਤਿੰਨ ਪਰਿਵਾਰ ਇਹ ਵੀ ਉਹਨਾਂ ਦੇ ਵਿੱਚੋਂ ਇੱਕ ਨੇ, ਯਾਨੀ ਵੱਡੇ ਪੱਧਰ ਦੇ ਉੱਤੇ ਇਹਨਾਂ ਨੇ ਇੱਕ ਧਰਨਾ ਪ੍ਰਦਰਸ਼ਨ ਕਰ ਦਿੱਤਾ ਪੰਜਾਬ ਦੇ ਅੰਦਰ। ਦੂਜੇ ਪਾਸੇ ਹੁਣ ਜਿਹੜੀ ਖਾਲਸਾ ਫੌਜ ਡਟ ਗਈ ਹੈ ਮਹਿਰੋਂ ਦੇ ਹੱਕ ਦੇ ਵਿੱਚ, ਪਹਿਲਾਂ ਤੁਹਾਨੂੰ ਮੈਂ ਉਹ ਸੁਣਾਉਂਗਾ, ਉਸ ਤੋਂ ਬਾਅਦ ਜਿਹੜੇ ਤਿੰਨ ਪਰਿਵਾਰ ਨੇ ਉਹਨਾਂ ਦਾ ਵੀ ਤੁਹਾਡੇ ਸਾਹਮਣੇ ਖੁਲਾਸਾ ਕਰਾਂਗੇ ਕਿ ਉਹ ਪਰਿਵਾਰ ਕੌਣ ਨੇ। ਤੁਹਾਡੇ ਸਾਹਮਣੇ ਉਹਨਾਂ ਦਾ ਇੱਕ ਵੀਡੀਓ ਦਿਖਾਊਂਗਾ। ਖਾਲਸਾ ਫੌਜ ਕੀ ਕਹਿ ਰਹੀ ਹੈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ, ਇਹ ਵੀ ਸੁਣੋ ਜਰਾ। ਉਸ ਤੋਂ ਬਾਅਦ ਉਹੀ ਤਿੰਨ ਪਰਿਵਾਰਾਂ ਦਾ ਤੁਹਾਡੇ ਸਾਹਮਣੇ ਚਿਹਰਾ ਦਿਖਾਵਾਂਗੇ ਕਿ ਹੈ ਕੌਣ ਹੈ। ਸੁਣੋ।
ਖਾਲਸਿਆਂ ਨੇ ਹੁਣ ਇੱਕੋ ਪ੍ਰਣ ਕਰ ਲਿਆ, ਜਿਹੜਾ ਸਾਡੇ ਧੱਕੇ ਚੜ੍ਹ ਗਿਆ ਅਸੀਂ ਠੋਕਾਂਗੇ ਇਹਨਾਂ ਨੂੰ। ਜੇ ਅਸੀਂ ਇਹਨਾਂ ਦੇ ਧੱਕੇ ਚੜ੍ਹਦੇ ਸਾਨੂੰ ਠੋਕ ਦੇਣ। ਅਸੀਂ ਪਰਿਵਾਰ, ਸਾਡਾ ਪਰਿਵਾਰ ਤਾਂ ਹੈ ਨਹੀਂ, ਸਾਡੀਆਂ ਤਾਂ ਘੋੜਿਆਂ ਤੇ ਕਾਠੀਆਂ ਆ।
ਨਿਹੱਥੇ ਤੇ ਵਾਰ ਨਹੀਂ ਕਰਦੇ, ਅਸੀਂ ਜਨਾਨੀ ਤੇ ਵਾਰ ਨਹੀਂ ਕਰਦੇ, ਪਰ ਉਹ ਕੀ ਐਵੇਂ ਦਾ ਭਾਣਾ ਵਰਤਿਆ ਜਿਹੜਾ ਅੰਮ੍ਰਿਤਪਾਲ ਮਹਿਰੋਂ ਤੇ ਦੋ ਸਿੰਘ ਨੇ ਜਿਹੜੇ ਉਹਨਾਂ ਨੂੰ ਕੱਲੀ ਨੂੰ ਘੇਰ ਕੇ ਉਹਨੂੰ ਗਲ ਘੁੱਟ ਕੇ ਮਾਰਨਾ ਪਿਆ?
ਇਹਨਾਂ ਨੇ ਮੂਸੇ ਵਾਲਾ ਮਰਵਾਇਆ, ਉਹ ਯੋਧਾ ਜਿਹਦੀ ਇੱਕ ਬਾਜ ਨਾਲ ਇੱਕ ਸੌ ਅਠੱਤਰ ਦੇਸ਼ਾਂ ਦੇ ਵਿੱਚ ਸਰਚ ਵੱਜੀ ਆ ਵੀ ਬਲਵਿੰਦਰ ਜਟਾਣਾ ਕੌਣ ਸੀ।
ਇਹ ਜਿਹੜੀ ਲੱਚਰਤਾ ਫੈਲਾਉਂਦੇ ਆ, ਜਿਹੜੇ ਗੰਦ ਪਾਉਂਦੇ ਆ, ਉਹਨਾਂ ਨੂੰ ਇਹ ਸ਼ਹਿ ਦਿੰਦੇ ਆ, ਠੀਕ ਹੈ। ਇਹ ਬੀਬੀ ਨੂੰ ਵੀ ਸ਼ਹਿ ਦਿੱਤੀ ਹੋਈ ਸੀ, ਜਿਵੇਂ ਬੂਟਾ ਚੋਰ ਆ ਉਹਨੂੰ ਵੀ ਸ਼ਹਿ ਦਿੱਤੀ ਹੋਈ ਆ। ਇਹ ਸਿਕਿਉਰਟੀਆਂ ਸਕੂਟੀਆਂ ਭਾਈ ਕਿਸੇ ਦੀਆਂ ਨਹੀਂ ਅੜਨੀਆਂ, ਭੁਲੇਖਾ ਤੁਹਾਨੂੰ। ਜਿੱਦੇ ਪ੍ਰਮਾਤਮਾ ਬਣੀਓ ਕਿਸੇ ਦੀ ਹਾਜ਼ਰੀ ਸੇਵਾ ਦੀ ਲੱਗੀ, ਸਭ ਕਾਰਜ ਰਾਸ ਆ ਜਾਣੇ। ਇੱਕ ਲੁਧਿਆਣੇ ਦਾ ਗੰਜਾ ਜਾ, ਉਹ ਕਹਿੰਦਾ ਜੀ ਸਾਡੀ ਧੀ ਪੰਜਾਬ। ਉਹ ਚਵਲਾ, ਤੈਨੂੰ ਅਸੀਂ ਕਹਿਣਾ ਚਾਹੁੰਦੇ ਆ ਚਵਲਾ, ਧੀ ਤੇਰੀ ਹੋਊਗੀ, ਜੇ ਧੀ ਹੁੰਦੀ ਸੰਸਕਾਰ ਤੇ ਪਹੁੰਚਦਾ ਨਾ।
ਹੂੰ।
ਠੀਕ ਹੈ। ਇੱਕ ਅਮਿਤ ਅਰੋੜਾ, ਇੱਕ ਉੱਥੇ ਮੰਡ ਆ ਜਿਹੜਾ ਇਹ ਚਵਲਿਆ, ਹੋਰ ਇੱਕ ਬੂਟਾ ਚੋਰ। ਅਸੀਂ ਪਹਿਲਾਂ ਵੀ ਪਾਈ ਸੀ, ਬੂਟੇ ਚੋਰ ਨੂੰ ਕਹਿਣਾ ਚਾਹੁੰਦੇ ਆ ਵੀ ਚਾਰ ਲੱਖ ਫਾਲੋਅਰ ਸੀ ਉਹਦਾ, ਤੇ ਤੂੰ ਜਾਂਦਾ ਬਾਪ ਬਣਿਆ ਸੀ ਉਹਦਾ, ਲੱਕੜਾਂ ਲੈ ਕੇ ਤਾਂ ਜਾਂਦਾ।
ਇਹ ਤਾਂ ਸੀ ਨਿਹੰਗ ਸਿੰਘ ਫੌਜਾਂ, ਜਿਹੜੀਆਂ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਵਿੱਚ ਡਟ ਗਈਆਂ ਨੇ। ਉਹਨਾਂ ਨੇ ਕਿਹਾ ਕਿ ਹੁਣ ਤਾਂ ਸਿਰ ਧੜ ਦੀ ਬਾਜੀ ਲਾਵਾਂਗੇ, ਪਰ ਅਸੀਂ ਨੰਗਾ ਨਾਚ ਨਹੀਂ ਨੱਚਣ ਦੇਵਾਂਗੇ। ਜਿਹੜੀਆਂ ਵੀ ਜਨਾਨੀਆਂ ਪੰਜਾਬ ਦੇ ਅੰਦਰ ਲੱਚਰਤਾ ਫੈਲਾਉਣਗੀਆਂ, ਅਸੀਂ ਉਹਨਾਂ ਨੂੰ ਗੱਡੀ ਚੜਾਵਾਂਗੇ। ਇਹ ਸਿੱਧਾ ਨਿਹੰਗ ਸਿੰਘ ਫੌਜਾਂ ਦਾ ਬਿਆਨ ਆ ਗਿਆ। ਔਰ ਦੂਜੇ ਪਾਸੇ ਆ ਜਾਓ, ਜਿਹੜੇ ਤਿੰਨ ਪਰਿਵਾਰਾਂ ਦੀ ਮੈਂ ਗੱਲ ਕਰ ਰਿਹਾ ਸੀ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਖਿਲਾਫ ਉਹਨਾਂ ਨੇ ਇੱਕ ਬਹੁਤ ਵੱਡਾ ਐਲੀਗੇਸ਼ਨ ਲਾ ਦਿੱਤਾ ਹੈ। ਕਹਿੰਦੇ ਸਾਡੀ ਕੁੜੀ ਦੇ ਨਾਲ ਬਲਾਤਕਾਰ ਕਰ ਦਿੱਤਾ ਮਹਿਰੋਂ ਨੇ। ਭਲਾ ਇਹ ਗੱਲ ਕਿਹਨੂੰ ਪਚੂ ਪੰਜਾਬ ਦੇ ਅੰਦਰ? ਸਾਡੇ ਤਾਂ ਨਹੀਂ ਪਚਦੀ, ਪਰ ਦਰਅਸਲ ਕਈ ਯਾਰਾਂ ਦੋਸਤਾਂ ਦੇ ਕਮੈਂਟ ਆਏ ਸਾਡੇ ਪੰਜਾਬ ਦੇ ਵਿੱਚੋਂ ਇੱਕ ਵੀਡੀਓ ਦੇ ਵਿੱਚ, ਕਹਿੰਦੇ ਦੇਵਾ ਸਿੱਧੂ ਤੁਸੀਂ ਕਦੇ ਗੱਲ ਐਂ ਕਰਦੇ ਹੋ, ਕਦੇ ਐਂ। ਦਰਅਸਲ ਦੇ ਵਿੱਚ ਬਾਈ ਜਿਹੜੀ ਵੀ ਅਪਡੇਟ ਹੋਊਗੀ ਉਸੇ ਹੀ ਪ੍ਰਕਾਰ ਤੁਹਾਡੇ ਤੱਕ ਪਹੁੰਚੂਗੀ। ਜੇਕਰ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਕੋਈ ਐਨਕਾਊਂਟਰ ਦੀ ਖਬਰ ਹੈ, ਉਹ ਵੀ ਤੁਹਾਡੇ ਸਾਹਮਣੇ ਧਰਦੇ ਆ। ਜੇਕਰ ਅੰਮ੍ਰਿਤਪਾਲ ਸਿੰਘ ਦੇ ਬਰੀ ਹੋਣ ਦੀ ਖਬਰ ਹੈ, ਉਹ ਵੀ ਮੈਂ ਪਾਈ ਹੈ। ਜੋ ਖਬਰ ਆ ਤੁਹਾਡੇ ਨਾਲ ਮੈਂ ਸਾਂਝੀ ਕਰਦਾ ਹੁੰਦਾ। ਔਰ ਜਿਹੜੀ ਇਹ ਖਬਰ ਹੈ, ਇਹ ਤਿੰਨ ਪਰਿਵਾਰ ਅਕਸਰ ਤੁਸੀਂ ਜਾਣਦੇ ਹੋ ਵੀ ਕੌਣ ਨੇ, ਪਰ ਮੈਂ ਦਿਖਾਉਣਾ ਚਾਹੂੰਗਾ ਕਿ ਇਹਨਾਂ ਦੀ ਉਹ ਕੁੜੀ ਹੈ ਜਿਹਦੇ ਨਾਲ ਕਹਿੰਦੇ ਅੰਮ੍ਰਿਤਪਾਲ ਸਿੰਘ ਮਹਿਰੋਂ ਬਲਾਤਕਾਰ ਕਰ ਗਿਆ ਜਾਂ ਕੀਤਾ, ਮੈਨੂੰ ਨਹੀਂ ਪਤਾ, ਆਪਾਂ ਮੰਨ ਹੀ ਨਹੀਂ ਸਕਦੇ ਔਰ ਸਾਡੇ ਲੋਕ ਨਹੀਂ ਇਸ ਗੱਲ ਨੂੰ ਮੰਨਦੇ, ਪਰ ਇਹ ਮੰਨ ਰਹੇ ਨੇ, ਕਹਿੰਦੇ ਸਾਡੀ ਕੁੜੀ ਦੇ ਨਾਲ ਬਲਾਤਕਾਰ ਕਰ ਦਿੱਤਾ। ਤਾਂ ਦੇਖਦੇ ਇਹ ਤਿੰਨੇ ਪਰਿਵਾਰ ਨੇ, ਇਹ ਕੁੜੀ ਦੇ ਯਾਨੀ ਪਿਓ ਨੇ। ਤਾਂ ਹੁਣ ਮੈਂ ਤੁਹਾਨੂੰ ਇਹਨਾਂ ਦੀ ਤਸਵੀਰ ਦਿਖਾਉਣਾ ਚਾਹੂੰਗਾ। ਉਸ ਤੋਂ ਬਾਅਦ ਇਹ ਗੱਲ ਤੁਸੀਂ ਆਪ ਤੈਅ ਕਰਨੀ ਹੈ ਕਿ ਵਾਕਈ ਵਾਕਈ ਇਹ ਸੱਚ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬੋਲਣ ਵਾਲੇ ਕਤੀੜ ਆਹੀ ਤਿੰਨ ਨੇ ਉਹ ਪਰਿਵਾਰ, ਜਿਹੜੇ ਕਹਿੰਦੇ ਸਾਡੀ ਕੁੜੀ ਦੇ ਨਾਲ ਯਾਨੀ ਬਲਾਤਕਾਰ ਕਰ ਗਿਆ ਮਹਿਰੋਂ ਤੇ ਉਹਦੇ ਸੰਸਕਾਰ ਤੇ ਇਹ ਪਹੁੰਚੇ ਨਹੀਂ। ਇਹਨਾਂ ਦੇ ਮੂੰਹ ਤੇ ਲਾਹਨਤਾਂ ਪੈ ਰਹੀਆਂ ਨੇ ਪੂਰੇ ਪੰਜਾਬ ਦੇ ਵਿੱਚੋਂ, ਯਾਨੀ ਪੂਰੇ ਵਰਲਡ ਵਿੱਚੋਂ ਇਹਨਾਂ ਦੇ ਉੱਤੇ ਲਾਹਨਤਾਂ ਪੈ ਰਹੀਆਂ ਨੇ। ਦੇਖੋ, ਇੱਕ ਤਾਂ ਖੱਚ ਹੈ ਗੋਲਕ ਚੋਰ, ਔਰ ਦੂਜਾ ਮੰਡ ਹੈ, ਉਹ ਵੀ ਲੰਡੂ ਹੀ ਹੈ, ਔਰ ਤੀਸਰਾ ਜਿਹੜਾ ਉਹ ਗੰਜਾ ਜਿਹਾ ਅਮਿਤ ਅਰੋੜਾ ਲੁਧਿਆਣੇ ਤੋਂ, ਜਿਹੜਾ ਕਹਿੰਦਾ ਮੈਂ ਸ਼ਿਵ ਸੈਨਾ ਦਾ ਪ੍ਰਧਾਨ ਆ।
ਯਾਦ ਹੋਣਾ ਤੁਹਾਨੂੰ ਜਿਹੜੇ ਦੋਸਤ ਆਪਣੀਆਂ ਪੁਰਾਣੀਆਂ ਵੀਡੀਓ ਦੇਖਦੇ ਨੇ, ਕੰਗਣਾ ਰਣੌਤ ਦੀ ਫਿਲਮ ਆਉਂਦੀ ਹੈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ ਐਮਰਜੈਂਸੀ, ਉਹਦੇ ਵਿੱਚ ਇਹ ਗੰਜਾ ਕਹਿੰਦਾ ਕਹਿੰਦਾ ਮੇਰੀ ਉਹ ਭੈਣ ਹੈ ਤੇ ਮੈਂ ਇਹਨੂੰ ਉਹਦਾ ਮੋੜ ਦਿੱਤਾ ਸੀ, ਤੇ ਉਹ ਵੀਡੀਓ ਢਾਈ ਤਿੰਨ ਲੱਖ ਲੋਕਾਂ ਨੇ ਵੇਖੀ ਤੇ ਇਹਨੂੰ ਸ਼ੇਅਰ ਵੀ ਕੀਤਾ। ਸੋ ਇਸੇ ਹੀ ਪ੍ਰਕਾਰ ਇਹਨਾਂ ਲੋਕਾਂ ਨੂੰ ਨੱਥ ਪਾਉਣੀ ਜ਼ਰੂਰੀ ਹੈ, ਕਿਉਂਕਿ ਕਈ ਸਾਰੇ ਵਕੀਲਾਂ ਦੇ ਉੱਤੇ ਵੀ ਇਹ ਤੰਜ ਕੱਸ ਰਹੇ ਨੇ, ਉਹਨਾਂ ਦਾ ਵਕਤ ਨੇੜੇ ਆ ਗਿਆ। ਔਰ ਸਿੰਘਾਂ ਨੇ ਤਾਂ ਇੱਕ ਤਰਫਾ ਇਹੀ ਕਹਿ ਦਿੱਤਾ ਕਿ ਅਸੀਂ ਹੁਣ ਇਹਨਾਂ ਨੂੰ ਐ ਨਹੀਂ ਪਤਾ ਗੱਡੀ ਚੜਾ ਦਈਏ, ਕਿਉਂਕਿ ਸਿੰਘ ਦਰਅਸਲ ਦੇ ਵਿੱਚ ਅੱਕੇ ਪਏ ਨੇ। ਇਹ ਹਰ ਰੋਜ਼ ਕੂੜ ਪ੍ਰਚਾਰ ਕਰਨ ਦੇ ਪੰਜਾਹ ਪੰਜਾਹ ਹਜ਼ਾਰ ਰੁਪਈਆ ਲੈਂਦੇ ਆ। ਗੋਲਕ ਚੋਰ ਨੇ ਵੀਡੀਓ ਪਾਈ ਆ ਵਕੀਲਾਂ ਦੇ ਖਿਲਾਫ, ਉਹ ਕਹਿੰਦੇ ਵੀ ਪੰਜਾਹ ਪੰਜਾਹ ਹਜ਼ਾਰ ਰੁਪਈਆ ਦਿੱਤਾ ਜਾਂਦਾ ਇਹਨਾਂ ਨੂੰ। ਹੁਣ ਦਿੰਦਾ ਕੌਣ ਹੈ, ਇਹ ਵੀ ਇੱਕ ਸਵਾਲ ਹੈ। ਵਿਰੋਧੀ ਧਿਰਾਂ ਨੇ ਜਿਹੜੀਆਂ ਉਹ ਬੁਲਵਾਉਂਦੀਆਂ ਨੇ ਇਹਨਾਂ ਤੋਂ, ਪਰ ਇੱਕ ਦਿਨ ਇਹਨਾਂ ਨੂੰ ਇਹ ਮਹਿੰਗਾ ਪੈਣਾ, ਕਿਉਂਕਿ ਪੈਸੇ ਦੇ ਲਾਲਚ ਦੇ ਵਿੱਚ ਕਮਲ ਕੌਰ ਮਾਰੀ ਗਈ ਹੈ ਔਰ ਪੈਸੇ ਦੇ ਹੀ ਲਾਲਚ ਦੇ ਵਿੱਚ ਇਹਨਾਂ ਨੂੰ ਕੋਈ ਨਾ ਕੋਈ ਸਿੰਘ ਸੋਧਾ ਲਾਊਗਾ। ਤਾਂ ਠੀਕ ਆ ਪੰਜਾਬ ਵਾਲੇ ਜਿੰਨੇ ਵੀ ਭੈਣ ਭਰਾ ਤੁਸੀਂ ਇਹਨਾਂ ਵੀਡੀਓ ਦੇ ਹੱਕ ਵਿੱਚ ਹੋ, ਤਾਂ ਮੇਰਾ ਫਰਜ਼ ਸੀ ਕਿ ਆ ਜਿਹੜੇ ਤਿੰਨ ਪਰਿਵਾਰ ਨੇ ਇਹਨਾਂ ਦਾ ਤੁਹਾਨੂੰ ਚਿਹਰਾ ਦਿਖਾਉਣਾ ਜ਼ਰੂਰੀ ਹੈ। ਦਰਅਸਲ ਦੇ ਵਿੱਚ ਇਹਨਾਂ ਨੇ ਕੂੜ ਪ੍ਰਚਾਰ ਵੱਡੇ ਪੱਧਰ ਦੇ ਉੱਤੇ ਸ਼ੁਰੂ ਕੀਤਾ, ਕਹਿੰਦੇ Amritpal Singh Mahron ਸਾਡੀ ਕੁੜੀ ਦੇ ਨਾਲ ਰੇਪ ਕਰ ਗਿਆ। ਇਹੀ ਉਹ ਬੰਦੇ ਨੇ, ਤਿੰਨੇ ਹੀ ਬੰਦੇ ਨੇ। ਤਾਂ ਮੈਂ ਚਾਹੂੰਗਾ ਕਿ ਤੁਹਾਡੀ ਰਾਏ ਕੀ ਆ, ਜਿੰਨੇ ਵੀ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੇਖਿਆ ਕਿ ਜਿਹੜੇ ਤਿੰਨ ਪਰਿਵਾਰ ਹੈ, ਇਹ ਸਿਰਫ ਡਰਾਮਾਬਾਜ਼ ਨੇ ਲੋਕ ਨੇ। ਇਹਨਾਂ ਦਾ ਕੋਈ ਤਅੱਲਕ ਨਹੀਂ ਹੈ ਕਿਸੇ ਦੇ ਇਹ ਨਾਲ ਕਿ ਕਿਸੇ ਨੂੰ ਕਿੰਨਾ ਨੁਕਸਾਨ ਹੋ ਗਿਆ, ਕਿੰਨੀ ਕਿਸੇ ਨਾਲ ਜ਼ਿਆਦਤੀ ਹੋ ਗਈ। ਇਹ ਲੋਕ ਸਿਰਫ ਉਸ ਮੌਕੇ ਦਾ ਫਾਇਦਾ ਚੁੱਕਦੇ ਹਨ। ਤੁਸੀਂ ਬੂਟਾ ਸਿੰਘ ਦੇਖ ਲਓ, ਉਹ ਅਮਿਤ ਅਰੋੜਾ ਦੇਖ ਲਓ, ਜਾਂ ਤੀਸਰਾ ਜਿਹੜਾ ਬੰਦਾ ਸੈਸ ਹੈਗਾ ਵਾ, ਉਹਦੇ ਬਾਰੇ ਵੀ ਇਹ ਹੀ ਹੈ ਸਾਰਿਆਂ ਦੇ ਬਾਰੇ ਕਿ ਇਹ ਸਿਰਫ ਮੌਕੇ ਦਾ ਫਾਇਦਾ ਚੁੱਕਦੇ ਆ, ਸਿਰਫ ਆਪਣੇ ਵਿਊਜ਼ ਵਾਸਤੇ, ਆਪਣੇ ਫੋਲੋਵਰ ਵਾਸਤੇ, ਜਾਂ ਇਹ ਉਹਨਾਂ ਲੋਕਾਂ ਕੋਲ ਪੈਸੇ ਲੈਂਦੇ ਹੈ। ਇਹਨਾਂ ਬਾਰੇ ਇਹ ਵੀ ਮਸ਼ਹੂਰ ਹੈ ਕਿ ਉਹਨਾਂ ਲੋਕਾਂ ਕੋਲ ਪੈਸੇ ਲੈਂਦੇ ਹੈ ਜਿਨ੍ਹਾਂ ਦੇ ਨਾਲ ਕੋਈ ਧੱਕਾ ਜ਼ਿਆਦਤੀ ਹੋ ਜਾਂਦੀ ਹੈ, ਜਿਨ੍ਹਾਂ ਦੀ ਸਪੋਰਟ 'ਚ ਕੋਈ ਨਹੀਂ ਨਾ ਖਲੋਂਦਾ, ਇਹ ਪੈਸੇ ਲੈ ਕੇ ਫਿਰ ਉਹਨਾਂ ਦੀ ਸਪੋਰਟ 'ਚ ਖਲੋ ਜਾਂਦੇ ਅਤੇ ਉਹਨਾਂ ਦੇ ਹੱਕ 'ਚ ਬਿਆਨਬਾਜ਼ੀ ਸ਼ੁਰੂ ਕਰ ਦਿੰਦੇ ਆ। ਤੁਸੀਂ ਦੇਖੇ ਇਹਨਾਂ ਦੇ ਕਰੈਕਟਰ, ਇਹਨਾਂ ਦੇ ਕਿਰਦਾਰ ਦੇ ਬਾਰੇ ਤੁਸੀਂ ਸਾਰੇ ਜਾਣਦੇ ਹੋ ਕਿ ਕਿਸ ਤਰ੍ਹਾਂ ਦੇ ਲੋਕ ਨੇ। ਤੇ ਬਾਕੀ ਤੁਸੀਂ ਦੇਖਿਆ ਹੈ ਕਿ ਜਿਹੜੇ ਆਪਣੇ ਸਿੰਘ ਸਰਦਾਰ ਹੈ, ਖਾਲਸਾ ਫੌਜ ਜਿਹੜੀ ਹੈ, ਉਹ ਅੰਮ੍ਰਿਤਪਾਲ ਮਹਿਰੋਂ ਤੇ ਉਹਨਾਂ ਦੇ ਸਾਥੀਆਂ ਦੇ ਹੱਕ 'ਚ ਖੜ੍ਹੀ ਹੋ ਗਈ ਹੈ ਕਿ ਅਸੀਂ ਹੁਣ ਅੰਮ੍ਰਿਤਪਾਲ ਮਹਿਰੋਂ ਤੇ ਉਹਨਾਂ ਦੇ ਸਾਥੀਆਂ ਦਾ ਪੂਰੀ ਸਪੋਰਟ ਕਰਾਂਗੇ, ਪੂਰਾ ਸਾਥ ਦਾਂਗੇ। ਕਿਸੇ ਦੀ ਜੁਰਅਤ ਨਹੀਂ ਕਿ ਉਹ ਅੰਮ੍ਰਿਤਪਾਲ ਮਹਿਰੋਂ ਵੱਲ ਦੇਖ ਸਕੇ। ਤੇ ਜਿਹੜੇ ਇਲਜ਼ਾਮ ਲਾਉਂਦੇ ਸਭ ਬੇਬੁਨਿਆਦ ਹੈ, ਕਿਉਂਕਿ ਅੰਮ੍ਰਿਤਪਾਲ ਮਹਿਰੋਂ ਦੇ ਬਾਰੇ ਇਹ ਕਿਹਾ ਜਾਂਦਾ ਕਿ ਉਹ ਮਾਵਾਂ ਭੈਣਾਂ ਦੀ ਇੱਜ਼ਤਾਂ ਦੀ ਹਿਫਾਜ਼ਤ ਕਰਨ ਵਾਲਾ, ਨਾ ਕਿ ਉਹ ਬਲਾਤਕਾਰ ਕਰਨ ਵਾਲਾ।
ਇਹ ਸਭ ਬਿਆਨਬਾਜ਼ੀ ਜਿਹੜੇ ਦੇਣ ਦੇ ਆ ਤਿੰਨ ਪਰਿਵਾਰ, ਇਹ ਸਿਰਫ ਫੇਮ ਵਾਸਤੇ, ਆਪਣੇ ਪੈਸੇ ਕੁਛ ਇਹਨਾਂ ਨੇ ਲਏ ਜਿਹੜੇ ਉਹਨਾਂ ਦਾ ਕਰਕੇ ਹੈ। ਅਦਰਵਾਈਜ਼ ਇਹਨਾਂ ਨੂੰ ਵੀ ਇਸ ਚੀਜ਼ ਦਾ ਪਤਾ ਹੈ ਹਕੀਕਤ ਦੇ ਬਾਰੇ ਕਿ ਅੰਮ੍ਰਿਤਪਾਲ ਮਹਿਰੋਂ ਕਿਸ ਤਰ੍ਹਾਂ ਦਾ ਬੰਦਾ। ਜਿਹੜਾ ਬੰਦਾ ਦੂਸਰਿਆਂ ਨੂੰ ਬੁਰੇ ਕੰਮਾਂ ਤੋਂ ਡੱਕੇ, ਉਹ ਆਪ ਕਿਸ ਤਰ੍ਹਾਂ ਇੰਜ ਦੇ ਕੰਮ ਕਰ ਸਕਦਾ? ਤੇ ਅੰਮ੍ਰਿਤਪਾਲ ਮਹਿਰੋਂ ਉਹ ਪਹਿਲਾਂ ਵੀ ਤੁਹਾਨੂੰ ਪਤਾ ਉਹਦੇ ਕਿਰਦਾਰ ਦਾ ਕਿ ਕਿਸ ਤਰ੍ਹਾਂ ਧੀਆਂ ਭੈਣਾਂ ਦੀ ਇੱਜ਼ਤਾਂ ਦਾ ਰਖਵਾਲਾ ਵਾ, ਉਹ ਇੰਜ ਦਾ ਕੰਮ ਨਹੀਂ ਕਰਦਾ। ਇਹ ਸਿਰਫ ਇੱਕ ਪ੍ਰੋਪੋਗੰਡਾ ਕੀਤਾ ਗਿਆ ਵਾ, ਇੱਕ ਫੇਕ ਗੱਲ ਚਲਾਈ ਗਈ ਤਾਂ ਕਿ ਉਹਨੂੰ ਬਦਨਾਮ ਕੀਤਾ ਜਾਏ। ਬਾਕੀ ਵੀਰੋ, ਤੁਸੀਂ ਵੀਡੀਓ ਦੇਖੀ ਹੈ, ਤੁਹਾਡਾ ਇਸ ਬਾਰੇ ਕੀ ਖਿਆਲ ਹੈ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।